ਫੁੱਟ ਫੁੱਟਾ ਜਥੇਪੰਦੀ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਹੋਏ ਜੀ ਸਾਡੇ ਖਨੋਰੀ ਬਾਰਡਰ ਦੇ ਦੇਖ ਸਕਦੇ ਆ ਜੀ ਫੁਲਕੇ ਪਾਣੀ ਪੱਕ ਰਿਹਾ ਜੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਜਦੋਂ ਦਾ ਮੋਰਚਾ ਲੱਗਾ ਜਦੋਂ ਜੀ ਸੇਵਾ ਸੰਭਾਲੀ ਹੋਈ ਹੈ ਜੀ ਲੰਗਰ ਦੀ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਉਹਨਾਂ ਨੇ ਜੀ ਪਹਿਲਾਂ ਦਿੱਲੀ ਇੱਕ ਸਾਲ 13 ਦਿਨ ਖਨੋਰੀ ਸਿੰਘੂ ਮੋਰਚੇ ਤੇ ਸੇਵਾ ਕੀਤੀ ਜੀ ਤੇ ਅੱਜ ਖਨੋਰੀ ਬਾਰਡਰ ਦੇ ਡਟੇ ਹੋਇਆ ਜੀ ਤੇ ਇਧਰ ਦੁੱਬਲੀ ਸਾਹਿਬ ਸਾਡੇ ਨਾਲ ਵਾਈਸ ਪ੍ਰਧਾਨ ਪੰਜਾਬ ਫੁੱਟਬਾਲ ਜਥੇਬੰਦੀ ਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਤੇ ਆ ਆਪਣੇ ਟੈਂਟ ਲੱਗੇ ਹੋਏ ਆ ਜੀ ਕੋਲਬੁੱਡਾ ਜਥੇਬੰਦੀ ਦੇ ਜੀ ਦੇਖ ਸਕਦੇ ਆ ਜੀ ਉੱਥੇ ਵੀ ਠੀਕ ਆ ਠੀਕ ਆ ਬੱਸੀ ਕੋਲਰ ਫ੍ਰਿਜਾਂ ਬੈਜੀ ਲੈ ਕੇ ਆ ਰਹੇ ਆ ਜੀ ਲੰਗਰ ਦੇ ਵਿੱਚ ਵੇਖੋ ਕਿ ਫੁਲਕਾ ਕਰ ਰਿਹਾ ਜੀ ਕਿੰਦਰ ਰਾਜ ਰਾਏ ਤੇ ਬਾਬੇ ਨਾਨਕ ਦਾ ਲੰਗਾਇਤ ਜੀ ਤੇ ਜੀ 13 13 20 ਤੋਲੀਆਂ ਤੇ 20 13 13 ਤੋਲੀਆਂ ਤੇ 20 ਰੁਪਏ ਦਾ ਲੰਗਸੋਰੀ ਬੱਜੀ ਇੱਕੋ ਜਿਹੇ ਬੰਦੀ ਦੇ ਚਿੱਟੇ ਨੇ ਬਾਈ ਜੀ ਇਹ ਵੀ ਸਾਡੇ ਦਲਬਾਗ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਉਹ ਵੀ ਦੇਖੋ ਕਿਵੇਂ ਫੁਲਕੇ ਪਕਾ ਪਕਾ ਰਹੇ ਆ ਜੀ ਅੰਮ੍ਰਿਤਸਰ ਤੋਂ ਜੀ ਗੱਲਾਂ ਭਰੀ ਕਰੀ ਜਾਂਦੀ ਹੈ ਜੀ ਜਿਵੇਂ ਘਰ ਦੇ ਵਿੱਚ ਹੀ ਫੁਲਕਾ ਪਾਣੀ ਚੱਲ ਰਿਹਾ ਹੋਵੇ ਤੇ ਇੱਧਰ ਸਾਡੇ ਕਿਸਾਨ ਤੇ ਸਾਰੇ ਵੀਰ ਬਾਈ ਜੀ ਇੱਥੇ ਮੋਰਚੇ ਤੇ ਢੜਿਆ ਜੀ ਨੰਦਾ ਬਾਈ ਜੀ ਤੇ ਸੰਗਤਾਂ ਹੋਲ ਕੇ ਸ਼ਾਕੇ ਵੀ ਜਾ ਰਹੀਆਂ ਜੀ ਤੇ ਹਰ ਇੱਕ ਆਉਣ ਜਾਣ ਵਾਲੇ ਦਾ ਕਿਸਾਨ ਦਾ ਖਿਆਲ ਰੱਖਿਆ ਜਾਂਦਾ ਜੀ ਅੱਥੀ ਕਿ ਜਿਹਨੂੰ ਬਾਬੇ ਨਾਨਕ ਦੀ ਧਰਤੀ ਤੇ ਭੁੱਖਾ ਨਹੀਂ ਸੌਣ ਦਿੱਤਾ ਜਾਂਦਾ ਜੀ ਹਰ ਇੱਕ ਦਾ ਇਹ ਅਪਰਾਧਾ ਹੁੰਦਾ ਹੈ ਜੀ ਤੇ ਇਹ ਉਸੇ ਸਿਧਾਂਤ ਤੇ ਸੇਵਾ ਕਰਦੇ ਹੋਏ ਵੀਰ ਜੀ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ